ਸੋ Punjab ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ। ਚੋਰ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ ਤੇ ਪੁਲਿਸ ਬਾਅਦ ਵਿੱਚ ਚੋਰਾਂ ਦੀ ਭਾਲ ਹੀ ਕਰਦੀ ਰਹਿ ਜਾਂਦੀ ਹੈ। ਸੋ ਨਾਭਾ ਦੇ ਪਾਂਡੂਸਰ ਮੁਹੱਲੇ ਵਿਖੇ ਤੜਕਸਾਰ ਇੱਕ ਚੋਰ ਦੇ ਵੱਲੋਂ ਪੰਜ ਘਰਾਂ ਦੇ ਅੰਦਰ ਵੜ ਕੇ ਚੋਰੀਆਂ ਨੂੰ ਅੰਜਾਮ ਦਿੱਤਾ ਗਿਆ। ਸੋ ਚੋਰ ਦੀ ਇਹ ਸਾਰੀ ਕਰਤੂਤ ਘਰ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਕੱਲੇ ਸ਼ਾਤਰ ਇੱਕ ਚੋਰ ਦੇ ਵੱਲੋਂ ਕਰੀਬ ਪੰਦਰਾਂ ਲੱਖ ਤੇ ਹੱਥ ਸਾਫ਼ ਕੀਤਾ ਗਿਆ, ਜਿਸ ਦੇ ਵਿੱਚ ਸੋਨੇ ਦੇ ਗਹਿਣੇ, ਨਕਦੀ ਅਤੇ ਪੰਜ ਮੋਬਾਈਲ ਲੈ ਕੇ ਉਹ ਰਫੂ ਚੱਕਰ ਹੋ ਗਿਆ। ਸੋ ਚੋਰ ਇੰਨਾ ਸ਼ਾਤਿਰ ਸੀ ਕਿ ਉਸਨੇ ਪਰਿਵਾਰ ਦੇ ਇੱਕ ਮੈਂਬਰ ਨੂੰ ਵੀ ਭਣਕ ਨਹੀਂ ਲੱਗਣ ਦਿੱਤੀ। ਸੋ ਚੋਰ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਸ਼ਾਤਰ ਚੋਰ ਚੁਬਾਰੇ ਉੱਪਰ ਦੀ ਆ ਕੇ ਮੁਹੱਲੇ ਦੇ ਅਲੱਗ-ਅਲੱਗ ਪੰਜ ਘਰਾਂ ਦੇ ਵਿੱਚ ਚੋਰੀਆਂ ਕਰਨ ਦੇ ਵਿੱਚ ਕਾਮਯਾਬ ਹੋਇਆ। ਸੋ ਚੋਰੀ ਦੀ ਇਸ ਘਟਨਾ ਤੋਂ ਬਾਅਦ ਮੁਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਦੇ ਵੱਲੋਂ ਜਲਦ ਹੀ ਉਹਨਾਂ ਨੂੰ ਫੜਨ ਦੇ ਦਾਅਵੇ ਵੀ ਕਰ ਰਹੀ ਹੈ।
ਸਾਡਾ ਪੌਣੇ ਕੁ ਪੰਜ ਅਸੀਂ ਉੱਠੇ ਹਾਂ, ਦੇਖਿਆ ਸਮਾਨ ਖਿੰਡਿਆ ਹੋਇਆ। ਠੀਕ ਹੈ, ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੋ ਅਲਮਾਰੀ ਚੋਂ ਉਹਨੂੰ ਮਿਲਿਆ ਉਹ ਲੈ ਕੇ ਚਲਾ ਗਿਆ। ਉਸ ਵਕਤ ਜਦੋਂ ਦੇਖਿਆ ਵੀ ਇਹ ਵਿੰਡੋ ਖੁੱਲੀ ਹੋਈ ਹੈ, ਟੁੱਟੀ ਹੋਈ ਹੈ, ਫਿਰ ਸਾਨੂੰ ਪਤਾ ਲੱਗਿਆ ਚੋਰੀ ਹੋਈ।
ਜੀ। ਹੂੰ।
ਕੈਮਰੇ ਤੋਂ ਚੈੱਕ ਕੀਤਾ ਤੇ
ਤੁਹਾਨੂੰ ਬਿਲ- ਹੂੰ।
ਤਕਰੀਬਨ।
ਬਸ ਮੈਂ ਤਾਂ ਸਾਢੇ ਕੁ ਚਾਰ ਉੱਠਿਆ, ਅੱਜ ਜਾਣ ਨੂੰ ਨਹੀਂ ਮੂਡ ਕੀਤਾ, ਮੈਂ ਨਹੀਂ ਗਿਆ। ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆ ਹੋਇਆ ਵੈਸੇ ਸੀਗਾ। ਉਹ ਵੀ ਘਰ ਦੇ ਉੱਠੇ ਤਾਂ ਦੇਖਿਆ ਉਹਨਾਂ ਨੇ ਵੀ ਆਹ ਹਾਲ ਹੈ।
ਨਹੀਂ ਇੰਨ-
ਹੀ ਨਹੀਂ ਸਕਦੇ ਜੀ, ਇਸ ਹਰ ਰੋਜ਼ ਦਾ ਰੂਟੀਨ ਹੈ ਇੰਨੇ ਵਜੇ ਉੱਠਣ ਦਾ, ਮਤਲਬ ਕੁੰਡਾ ਇੰਨੇ ਵਜੇ ਤੱਕ ਖੋਲ ਕੇ ਅਸੀਂ ਜਾਂਦੇ ਹਾਂ ਬਾਹਰ।
ਹੂੰ। ਇਹ ਕਿੰਨੀ
ਫਸਟ ਟਾਈਮ ਦੇਖਿਆ ਸਰ, ਸਾਡੇ ਕੋਲ ਤਾਂ ਅੱਜ ਤੱਕ ਪਹਿਲੀ ਵਾਰੀ ਦੇਖਿਆ ਜੀ, ਇੰਨੀ ਉਮਰ ਹੋ ਗਈ, ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ।
ਹਾਂ।
ਸਿੰਘ ਲੈ ਕੇ ਗਏ ਹੋ, ਦੇਖਿਓ ਘਬਰਾਈ ਨਹੀਂ ਰਿਹਾ, ਆਰਾਮ ਨਾਲ ਘਰ ਘੁੰਮ ਰਿਹਾ ਜੀ।
ਮੇਰਾ ਕੰਮ ਤਾਂ
ਅਹ ਕੀ ਹੋਇਆ ਜੀ, ਇਹ ਜਿਹੜੀ ਚੋਰੀ ਹੋਈ ਹੈ, ਸਾਰਾ ਕੁਝ ਘਰ ਚ ਬਖੇਰੇ, ਕਿੰਨੇ ਕੁ ਵਜੇ ਦਾ ਇਹ ਟਾਈਮ ਦੱਸਿਆ ਜਾ ਰਿਹਾ?
ਮੇ- ਮੇਰੇ ਹਸਬੰਡ ਪੰਜ ਸਾਢੇ ਪੰਜ ਵਜੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਮੈਂ ਵੈਸੇ ਮੈਂ ਦਰਵਾਜ਼ਾ ਚੈੱਕ ਜ਼ਰੂਰ ਕਰਦੀ ਹਾਂ, ਮੈਂ ਉੱਠ ਨਹੀਂ ਸਕੀ। ਬਸ ਫਿਰ ਮੈਂ ਇੱਕਦਮ ਪਾਸਾ ਲਿੱਤਾ, ਮੇਰੇ ਪੈਰਾਂ 'ਚ ਕੁਛ ਅਟਕਿਆ। ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ। ਮੈਂ ਇੱਕਦਮ ਡਾਊਨ ਹੋ ਗਈ। ਫਿਰ ਮੈंने ਚੀਕ ਮਾਰੀ। ਫਿਰ ਮੈਂ ਸਾਹਮਣੇ ਗੁਆਂਢੀਆਂ ਦੇ ਗਈ, ਮੈਂ ਕਿਹਾ ਦੇਖੀ ਆਏ ਜੇ ਇਹ ਆਏ ਨੇ? ਕਹਿੰਦੀ ਨਹੀਂ। ਮੈਂ ਕਿਹਾ ਐਵੇਂ ਮੈਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ, ਦੇਖੀ ਮੇਰੇ ਘਰ। ਉਹਨਾਂ ਨੇ ਦੇਖਿਆ ਦੁਬਾਰਾ ਨੂੰ। ਫਿਰ ਮੈਂ ਪਾਪਾ ਨੂੰ ਫੋਨ ਕੀਤਾ, ਆਪਣੇ ਸਹੁਰੇ ਨੂੰ। ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ, ਮੇਰੇ ਹਸਬੰਡ ਹੁਣੇ ਗਏ ਨੇ। ਫਿਰ ਮੈਂ ਬਾਹਰ ਹੀ ਬੈਠ ਗਈ, ਅੰਦਰ ਦੇਖਣ ਜੀ ਨਹੀਂ ਸਕਦਾ।
ਕਿੰਨੇ ਕੁ ਦਾ ਸਮਾਨ?
ਗੋਲਡ ਸੀਗਾ, ਕੈਸ਼ ਸੀਗਾ,
ਕਿੰਨਾ ਕੁ?
ਦੋ ਕੁ ਤੋਲੇ, ਦੋ ਢਾਈ ਤੋਲੇ ਸੋਨਾ ਸੀਗਾ, ਬਾਕੀ ਵੀਹ ਪੱਚੀ ਹਜ਼ਾਰ ਰੁਪਇਆ ਕੈਸ਼ ਪਿਆ ਸੀ।
ਹੂੰ। ਅੱਛਾ।
ਕਿੰਨੇ ਕੁ?
ਇਹ ਚਾਹ ਬਣਾ ਰਹੀ ਸੀ, ਉਸ ਤੱਕ ਤੱਕ ਮੈਨੂੰ ਖੜਕਾ ਆ ਰਿਹਾ ਸੀਗਾ ਇੰਨਾ
ਹੂੰ।
ਛੇ ਵਜੇ ਤੋਂ ਲੈ ਕੇ ਸਵਾ ਛੇ ਦੇ ਵਿੱਚ ਵਿੱਚ।
ਫਿਰ ਨਹੀਂ ਮੈਨੂੰ ਪਤਾ ਲੱਗਿਆ, ਵੀ ਨਹੀਂ ਪਤਾ ਲੱਗਿਆ।
ਇਹ ਤੁਹਾਨੂੰ ਹੂੰ ਤੁਹਾਨੂੰ ਸੁੱਤੇ ਨਹੀਂ
ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ, ਮੈਂ ਇਹ ਮੈਨੂੰ ਕਹਿੰਦੇ ਕਾਂਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ, ਤੈਨੂੰ ਤਾਂ ਇਹ ਵੀ ਪਤਾ ਮੈਂ ਕਿਤੇ, ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਫਿਰ ਤਾਂ ਮੈਂ ਨੀਂਦ 'ਚ ਇਹ ਕੀ ਕੀ ਕਰ ਰਹੇ ਨੇ, ਮੈਨੂੰ ਇੰਨਾ ਵੀ ਪਤਾ ਹੁੰਦਾ।
ਪਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਟੋਟਲ ਟੋਟਲ ਗੋਲਡ ਕਿੰਨੇ ਲੱਖ ਦਾ ਸੀ ਤੁਹਾਡਾ?
ਲੈਟ ਮਿਟਾਈ।
ਦੋ ਕੁ ਦੋ ਕੁ ਦਾ ਲਾ ਲਓ।
ਦੋ ਦਸ ਦਾ ਸਮਝੋ।
ਦੋ ਲੱਖ ਦਾ।
ਹਾਂ, ਕੈਸ਼ ਅਠਾਰਾਂ ਕੁ ਹਜ਼ਾਰ ਤਾਂ ਉਹ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ ਵੀਹ
ਕੈਸ਼ ਕਿੰਨਾ ਸੀ? ਹੂੰ।
ਜਿਹੜਾ ਲੇਬਰ ਵਾਲਿਆਂ ਵਾਸਤੇ ਮੈਂ ਰੱਖਦਾ, ਪੰਦਰਾਂ ਸੋਲਾਂ
ਪੰਦਰਾਂ ਹਜ਼ਾਰ, ਦੋ ਦੋ ਹਜ਼ਾਰ ਉੱਥੇ ਪਿਆ ਸੀ
ਹੂੰ।
ਹਜ਼ਾਰ ਉਹ ਸੀਗਾ ਜਿਹੜਾ ਮੈਂ ਲੇਬਰ ਵਾਲਿਆਂ ਵਾਸਤੇ ਰੱਖਦਾ।
ਤੇ ਇੱਕ ਇਹਨਾਂ ਦਾ ਪਰਸ 'ਚ ਪਿਆ ਸੀ ਹਜ਼ਾਰ।
ਚੋਰੀ ਜੀ ਇੱਕ, ਦੂਜਾ ਮੇਰਾ, ਤੀਜਾ ਮੁਖੀ ਦਾ, ਚੌਥਾ ਉਹ ਮ- ਦੋ ਘਰ ਉੱਧਰ ਨੇ, ਪੰਜ ਘਰਾਂ 'ਚ ਚੋਰੀ ਹੋਈ ਹੈ। ਸਵੇਰੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ।
ਵੀ ਕਿਸੇ ਨੂੰ ਵੀ ਕੰਨੋਂ ਕੰਨਾ ਖਬਰ ਪਈ?
ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ, ਇਹ ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ, ਥੋੜ੍ਹਾ ਜਿਹਾ ਖੜਕਾ ਹੁੰਦਾ, ਮੈਂ ਉੱਠ ਖੜਦੇ ਹਾਂ। ਉਸ ਵੇਲੇ ਮੈਂ ਮੈਨੂੰ ਨਹੀਂ ਪਤਾ ਲੱਗਿਆ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਸਮਾਨ ਬਿਖਰਿਆ ਪਿਆ ਸੀ, ਇੱਕਦਮ ਰੋਣ ਲੱਗ ਗਈ। ਫਿਰ ਅਸੀਂ ਸ਼ੱਕ ਕੀਤਾ ਵੀ ਇਸ ਨੂੰ ਕੋਈ ਚੀਜ਼ ਸੁੰਘਾਈ ਗਈ ਹੈ, ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਤਾਂ ਮੇਰੀ ਘਰ ਵਾਲੀ ਉੱਠ ਖੜਦੀ ਹੈ। ਇਹ ਸ਼ੁਕਰ ਮਨਾਓ ਮੇਰੀ ਘਰ ਵਾਲੀ ਬਚ ਗਈ, ਉਹਨੂੰ ਕੁਛ ਨਹੀਂ ਹੋਇਆ। ਮਾਰ ਵੀ ਸਕਦੇ ਸੀਗੇ, ਚਲੋ ਮੇਰੀ ਘਰ ਵਾਲੀ ਨੂੰ ਬਚਾਅ ਹੋ ਗਿਆ, ਬੜਾ ਨੁਕਸਾਨ ਬਹੁਤ ਹੋਇਆ।